ਆ ਵੇਖੋ, ਸੱਸ ਵੱਲੋਂ ਨੂੰਹ ਨੂੰ ਘਰ ਤੋਂ ਬਾਹਰ ਜਾਣ ਤੇ ਰੋਕਣ ਤੇ ਵੱਡਾ ਝਗੜਾ ਹੋ ਗਿਆ। ਦਰਅਸਲ ਅਕਸਰ ਹੀ ਘਰਾਂ ਦੇ ਵਿੱਚ ਛੋਟੇ-ਛੋਟੇ ਕਲੇਸ਼ ਹੁੰਦੇ ਰਹਿੰਦੇ ਨੇ, ਪਰ ਇਹ ਛੋਟੇ-ਛੋਟੇ ਕਲੇਸ਼ ਕਦ ਵੱਡੀ ਖੂਨੀ ਝੜਪ ਦੇ ਵਿੱਚ ਤਬਦੀਲ ਹੋ ਜਾਂਦੇ ਨੇ, ਇਹ ਪਤਾ ਹੀ ਨਹੀਂ ਲੱਗਦਾ। ਅਜਿਹਾ ਹੀ ਮਾਮਲਾ ਅੰਮ੍ਰਿਤਸਰ ਦੇ ਮੋਹਕਮਪੁਰਾ ਦਾ ਹੈ, ਜਿੱਥੇ ਸੱਸ ਦੇ ਵੱਲੋਂ ਆਪਣੀ ਨੂੰਹ ਨੂੰ ਘਰ ਤੋਂ ਬਾਹਰ ਜਾਣ ਤੋਂ ਰੋਕਣਾ ਕਾਫੀ ਮਹਿੰਗਾ ਪੈ ਗਿਆ। ਦਰਅਸਲ ਨੂੰਹ ਨੇ ਆਪਣੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਕੁੱਟਮਾਰ ਦੌਰਾਨ ਦੋ ਨੌਜਵਾਨ ਵੀ ਗੰਭੀਰ ਜ਼ਖਮੀ ਹੋਏ, ਜਿਨ੍ਹਾਂ ਨੂੰ ਕਿ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਪੀੜਤ ਪਰਿਵਾਰ ਨੇ ਪੁਲਿਸ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮਾਮਲੇ ਦੇ ਵਿੱਚ ਥਾਣਾ ਮੋਹਕਮਪੁਰਾ ਦੇ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਦਰਖਾਸਤ ਮਿਲੀ ਸੀ, ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਨਾਮ ਦੱਸੋ ਤੇ ਕੀ ਮੈਟਰ ਹੋਇਆ ਸਰ?
ਸਰ, ਮੇਰਾ ਨਾਮ ਸਾਗਰ ਹੈ ਤੇ ਅੰਮ੍ਰਿਤਸਰ, ਅੰਮ੍ਰਿਤਸਰ ਮੋਹਕਮਪੁਰੇ ਦੇ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ? ਹਾਂਜੀ, ਕੀ ਮੈਟਰ ਹੋਇਆ ਜਿਹੜਾ?
ਸਰ, ਮੈਟਰ ਇਹ ਹੋਇਆ ਆ, ਮੇਰੇ ਛੋਟੇ ਬ੍ਰਦਰ ਆ ਦੋ, ਦੋਨਾਂ ਨੂੰ ਸਾਰਿਆਂ ਨੇ ਸੱਟਾਂ ਲਗਾਈਆਂ। ਚਾਰ ਪੰਜ ਜਣੇ ਹੈਗੇ ਸੀ ਮੁੰਡੇ, ਬਾਕੀ ਹੈਗੀਆਂ ਸੀ ਪੰਜ ਸੱਤ ਜਣੀਆਂ ਜਨਾਨੀਆਂ। ਉਹਨਾਂ ਨੇ ਮੇਰੀ ਮੰਮੀ ਦੇ ਬਾਲ ਘਸੀਟੇ ਗਲੀ ਵਿੱਚ। ਛੋਟੇ ਭਰਾ ਦੀਆਂ ਮੇਰੇ ਦੋਨਾਂ ਦੇ ਪ੍ਰੈਗਨੈਂਟ ਸੀ ਜਨਾਨੀਆਂ। ਉਹਨਾਂ ਨੂੰ ਗਲੀ 'ਚ ਮਤਲਬ ਪੇਟ 'ਤੇ ਲੱਤਾਂ ਮਾਰੀਆਂ ਆ। ਤੇ ਜਦੋਂ ਅਸੀਂ ਦੁਬਾਰਾ ਗਿਆ, ਮੈਂ ਦੁਬਾਰਾ ਮੈਨੂੰ ਉਹਨਾਂ ਨੇ ਫੋਨ ਕੀਤਾ, ਭਾਈ ਭਾ ਜਲਦੀ ਜਲਦੀ, ਲੜਾਈ ਹੋਈ ਹੈ, ਜਲਦੀ ਘਰੇ ਆ। ਮੈਂ ਘਰ ਗਿਆ ਤੇ ਘਰ ਆ ਕੇ ਦੇਖਿਆ ਤੇ ਉਹਨਾਂ ਨੇ ਕੋਠੇ ਤੇ ਇੱਟਾਂ ਰੱਖੀਆਂ ਆ। ਮੈਂ ਗਲੀ 'ਚ ਖਲੋ ਕੇ ਪੁੱਛਿਆ, ਹਜੇ ਗੱਲ ਹੀ ਕੀਤੀ ਆ ਤੇ ਉਹ ਅੱਗੋਂ ਗਾਲਾਂ ਕੱਢਣੀ ਸਟਾਰਟ ਕਰਤੀਆਂ ਉਹਨਾਂ ਨੇ ਸਾਰੇ, ਮਤਲਬ ਟੱਬਰ ਨੇ ਹੈਗੇ ਸੀ, ਟੱਬਰ ਦੇ ਉਹਨਾਂ ਦੇ ਕਾਫੀ ਜਾਣੇ ਗਲੀ ਵਿੱਚ ਖਲੋ। ਸਰ, ਮੈਟਰ ਇਹ ਇਸ ਗੱਲ ਦਾ ਇਹ ਹੈਗਾ ਆ ਤੇ ਉਹਨਾਂ ਨੇ ਜਾਣਾ ਸੀ ਕਿਤੇ ਲੁਧਿਆਣੇ, ਇਸ ਗੱਲੋਂ ਬਸ ਇਸੇ ਬਹਿਸ ਬਸਾਈ ਤੋਂ ਹੋਈ ਗੱਲ।
ਹਮਲਾ ਕੀਤਾ ਜੀ?
ਹਮਲਾ ਸਰ ਕੀਤਾ ਹੈ ਵੱਧ ਤੋਂ ਵੱਧ ਮੇਰੇ ਅੰਦਾਜ਼ੇ 6, 7 ਜਾਂ 10 ਇੰਨੇ ਕੁ ਬੰਦੇ ਹੈਗੇ ਸੀ। ਹਾਂਜੀ, ਇਹ ਉਹਨਾਂ ਕੋਲ ਬੈਸਬਾਲ ਵਗੈਰਾ ਹੈਗੇ ਸੀ। ਹਾਂਜੀ, ਬਾਕੀ ਦਾਤਰ ਸੀ ਮੇਰੇ ਖਿਆਲ ਨਾਲ ਦਾਤਰ।
ਇਸ ਬਾਰੇ ਤੁਸੀਂ ਪੁਲਿਸ ਨੂੰ ਦੱਸਤਾ ਜੀ?
ਹਾਂਜੀ ਸਰ, ਦੱਸਿਆ ਹੈ, ਲਿਖਵਾਇਆ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਸਰ ਇਹੋ ਹੀ ਕਰਦੇ ਸਾਨੂੰ ਇਨਸਾਫ ਮਿਲੇ।
ਹਾਂਜੀ, ਮੇਰਾ ਨਾਮ ਹੈਗਾ ਸੁਨੀਤਾ, ਮੈਨੂੰ ਘਰ ਦੇ ਵਿੱਚ ਮਾਣੀ ਕਹਿੰਦੇ ਆ। ਇਹ ਜਦੋਂ ਦਾ ਇਹਨਾਂ ਨੇ ਦੋਨਾਂ ਨੇ ਵਿਆਹ ਕਰਾਇਆ ਹੈ ਤੇ ਉਦੋਂ ਦੀ ਇਹਨਾਂ ਦੀ ਲੜਾਈ ਚੱਲਦੀ ਹੈ। ਮਤਲਬ ਕਿ ਸਾਡੇ ਨਾਲ ਦਾ ਕੋਈ ਲਿੰਕ ਨਹੀਂ ਹੈਗਾ, ਪਰ ਫਿਰ ਵੀ ਵਿੱਚੋਂ ਵਿੱਚ ਸਾਨੂੰ ਘੜੀਸਦੀ ਰਹਿੰਦੀ, ਹਰ ਗੱਲ ਦੇ ਨਾਲ ਘੜੀਸਦੀ ਰਹਿਣਾ ਇਹਨੇ। ਤੇ ਨਾ ਹੀ ਕੋਈ ਮੁੰਡੇ ਕੋਲ ਕਦੀ ਕੋਈ ਪੈਸਾ ਲੈਂਦੇ ਆ, ਤੇ ਬੇਸ਼ੱਕ ਉਹਨੂੰ ਲੋੜ ਪੈਂਦੀ ਤੇ ਅਸੀਂ ਦਿੰਦੇ ਹਾਂ। ਉਹਦੇ ਕੋਲ ਜਗ੍ਹਾ ਨਹੀਂ ਹੈਗੀ ਤੇ ਮੈਂ ਮਕਾਨ ਲਿੱਤਾ, ਜਗ੍ਹਾ ਲਿੱਤੀ, 3 ਮਰਲੇ ਜਗ੍ਹਾ ਲਿੱਤੀ, ਉਹਦੇ ਵਿੱਚ ਮੈਂ ਇਹਨੂੰ ਕਮਰਾ ਪਾ ਕੇ ਦਿੱਤਾ ਟੀਨਾਂ ਵਾਲਾ, ਤੇ ਹਾਲੇ ਕਿ ਉੱਧਰ ਪਾਣੀ ਨਹੀਂ ਲੱਗਾ ਤੇ ਉੱਧਰ ਕਰਾਵਾਂਗੀ ਪਾਣੀ ਤੇ ਫਿਰ ਭੇਜਾਂਗੀ। ਇਹ ਵੀ ਰੋਜ਼ ਲੜਾਈ ਪਾਉਂਦੀ ਹੈ ਕਿ ਉਹ ਹਲਾਲ ਦੇ ਆ, ਇਹ ਹਰਾਮ ਦਾ ਆ, ਇਹ ਹਰਾਮ ਦਾ। ਜਦੋਂ ਪੈਂਦੀ ਕਹਿੰਦੀ ਇਹ ਹਰਾਮ ਦਾ ਜੰਮਿਆ ਆ। ਹਾਂਜੀ, ਜਾਂ ਇਹਨਾਂ ਦੇ ਪੇਕਿਆਂ ਵੱਲੋਂ ਇਹ ਆਏ ਸੀ। ਉਹਦੇ ਦੋ ਮਾਮੇ ਸੀ, ਇੱਕ ਭਰਾ ਸੀ, ਇੱਕ ਮਾਂ ਸੀ। ਮਾਂ ਨੇ ਤੇ ਮੈਨੂੰ ਨਹੀਂ ਫੜਿਆ, ਮੇਰੀ ਨੂੰਹ ਨੇ ਫੜਿਆ, ਉਹਦੀ ਭੈਣ ਸੀ। ਹਾਂਜੀ, ਹਥਿਆਰ ਹੈਗਾ ਸੀ ਉਹਨਾਂ ਨੇ, ਹਥਿਆਰ ਸੀ। ਮੇਰਾ ਮੁੰਡਾ ਮੈਨੂੰ ਪੁੱਛਣ ਲੱਗਾ, ਮੰਮੀ ਕੀ ਹੋਇਆ, ਕੀ ਹੋਇਆ? ਉਹਨਾਂ ਨੇ ਯਕਦਮ ਹੀ ਸਾਰਿਆਂ ਨੇ ਐਸਾ ਹਮਲਾ ਕਰ ਦਿੱਤਾ ਕਿ ਮੇਰੇ ਦੋਨਾਂ ਦੇ ਸੱਟ ਲੱਗ ਗਈ। ਉਹਨਾਂ ਦੀ ਜੇ ਸਾਡੇ ਕੋਲ ਕੁਛ ਹੁੰਦਾ ਤੇ ਅਸੀਂ ਵੀ ਉਹਨਾਂ ਦੇ ਕੁਛ ਸੱਟ ਲੱਗਦੀ, ਉਹਨਾਂ ਦੇ ਕਿਸੇ ਦੇ ਕੋਈ ਸੱਟ ਨਹੀਂ ਲੱਗੀ। ਮੇਰਾ ਕੀਤਾ ਉਹਦੇ ਮਾਮੇ ਨੇ ਮੇਰਾ ਕਮੀਜ਼ ਫਾੜਤਾ।
ਇਹ ਸੀਗੇ ਜੀ?
ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਹੁਣ ਮੈਂ ਇਹੀ ਚਾਹੁੰਦੀ ਕਿ ਸਾਨੂੰ ਫੈਸਲਾ ਕੋਈ ਵਧੀਆ ਤੋਂ ਵਧੀਆ ਮਿਲੇ, ਇਨਸਾਫ।
ਅਗਰ ਨਾ ਮਸਲਾ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ?
ਅਗਲਾ ਇਹ ਸਟੈਪ ਹੋਏਗਾ ਕਿ ਮਤਲਬ ਕਿ ਮੈਂ ਆਪਣੇ ਘਰ ਵਿੱਚ ਨੂੰਹ ਨੂੰ ਨਹੀਂ ਆਪਣੀ ਮੈਂ ਨਹੀਂ ਵਾੜਨਾ। ਮੇਰੇ ਦੋ ਨੂੰਹਾਂ ਪ੍ਰੈਗਨੈਂਟ ਹੈ, ਉਹਨਾਂ ਨੂੰ ਵੀ ਹੱਥ ਪੜੱਥੀ ਪਏ ਆ, ਕਿਉਂਕਿ ਉਹ ਤਾਂ ਅੰਦਰ ਸੀ।
ਟੋਟਲ ਕਿੰਨੇ ਕੁ ਬੰਦੇ ਆਏ ਜਿਨ੍ਹਾਂ ਨੇ ਹਮਲਾ ਕੀਤਾ? ਟੋਟਲ ਕਿੰਨੇ ਕੁ ਬੰਦੇ ਸੀ?
ਇਹ ਜਦੋਂ ਵੀ ਪੈਂਦੇ ਆ ਨਾ, ਇਹ ਉਸ ਤਰ੍ਹਾਂ ਕਹਿੰਦੇ ਕਿ ਸਾਡੇ ਬੇਦਖਲ ਕੀਤਾ ਹੋਇਆ ਇਹਨਾਂ ਨੇ ਆਪਣੇ।
ਸਾਰੇ ਇਕੱਠੇ ਹੋ ਜਾਂਦੇ।
ਲੜਨ ਵੇਲੇ ਸਾਰੇ ਇਕੱਠੇ ਹੋ ਜਾਂਦੇ, ਜਦੋਂ ਲੜਦੇ ਆ ਨਾ ਫਿਰ ਸਾਰੇ ਇਕੱਠੇ ਹੋ ਜਾਂਦੇ। ਮਤਲਬ ਕਿ ਹੋਣਗੇ 7-8 ਜਾਣੇ ਹੈਗੇ ਸੀ। ਇਹਨਾਂ ਦੇ ਇੱਕ ਡਾਂਗਾਂ ਫੜੀਆਂ ਹੋਈਆਂ ਸੀ, ਉੱਤੋਂ ਇੱਟਾਂ ਚਲਾਈਆਂ ਉਹਨਾਂ ਨੇ, ਸਾਡੇ ਘਰ ਆ ਕੇ ਮਾਰ ਕੇ ਗਏ ਆ।
ਕੋਈ ਲਾਗੇ ਵਗੈਰਾ ਲੱਗਾ ਕੋਈ ਸਾਹਮਣੇ ਕੈਮਰੇ ਵਿੱਚ ਕੋਈ ਫੁਟੇਜ ਵਗੈਰਾ?
ਕੈਮਰਾ ਨਹੀਂ ਹੈਗਾ। ਹੋ ਇੱਕ ਜਾਣੇ ਦੇ ਘਰ ਹੋਵੇ ਕੈਮਰਾ, ਥੋੜ੍ਹਾ ਜਿਹਾ ਗਲੀ ਤੋਂ ਅੱਗੇ ਜਾ ਕੇ ਹੈਗਾ।
ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਜੀ?
ਪੁਲਿਸ ਨੇ ਤੇ ਮੇਰਾ ਪਰਚਾ ਬਾਅਦ ਚੋਂ ਲਿੱਤਾ, ਪਹਿਲਾਂ ਉਹਨਾਂ ਦਾ ਲਿੱਤਾ।
ਅੱਛਾ।
ਪਹਿਲੇ ਉਹਨਾਂ ਦਾ ਪਰਚਾ ਲਿੱਤਾ ਹੈ, ਉਹਨਾਂ ਦਾ ਪਰਚਾ ਲਿੱਤਾ ਹੈ ਵੀ ਮਤਲਬ ਕਿ ਜੋ ਵੀ ਮੈਂ ਅੰਦਰ ਗਈ ਹਾਂ, ਕਹਿੰਦੇ ਪਹਿਲੇ ਤੁਹਾਡਾ ਲੈ ਲਈਏ, ਫਿਰ ਆਪੇ ਲਿਖ ਲਓ ਤੇ ਆਪੇ ਦੇ ਦਿਓ। ਮੈਨੂੰ ਇਹ ਜਵਾਬ ਦਿੱਤਾ ਗਿਆ। ਪਰ ਗਈ ਉੱਥੇ ਮੈਂ ਬਾਅਦ ਚੋਂ ਲਿਖਾਇਆ। ਮੈਂ ਇਹੀ ਕਿਹਾ, ਮੈਂ ਕਿਹਾ ਮੈਂ ਕੋਈ ਝੂਠੀ ਗੱਲ ਨਹੀਂ ਲਿਖਾਣੀ, ਨਾ ਮੈਂ ਵੱਡਾ ਪਰਚਾ ਲਿਖਾਣਾ, ਕਿਉਂਕਿ ਜਾਨ ਮੈਂ ਖੁਦਾ ਨੂੰ ਦੇਣੀ ਹੈ। ਇਸ ਕਰਕੇ ਮੈਂ ਕੋਈ ਝੂਠਾ ਨਹੀਂ ਲਿਖਾਣਾ।
ਕੋਈ ਉਹਨਾਂ ਦੇ ਵਿੱਚ ਸੱਟਾਂ ਸੁੱਟਾਂ ਲੱਗੀਆਂ ਕੋਈ ਉਹਨਾਂ ਦੇ?
ਉਹਨਾਂ ਦੇ ਕਿਸੇ ਦੇ ਨਹੀਂ ਕੋਈ ਸੱਟ ਨਹੀਂ ਲੱਗੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਮੇਰਾ ਨਾਂ ਰਾਜੂ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਮੋਕਮਪੁਰੇ ਤੋਂ ਜੀ, 1 ਨੰਬਰ ਗਲੀ।
ਹਾਂਜੀ, ਕੀ ਗੱਲ ਹੋਈ ਅੱਜ ਜਿਹੜੀ?
ਗੱਲ ਇਹ ਹੋਈ, ਮੈਂ ਕੰਮ ਤੇ ਸੀ ਜੀ, ਕੰਮ ਤੋਂ ਮੈਂ ਘਰ ਆਇਆ ਤੇ ਇਹ ਜਨਾਨੀ ਮੇਰੀ ਕਿਤੇ ਗਈ ਸੀ ਆਪਣੀ ਭੈਣ ਦੇ ਨਾਲ। ਮੈਨੂੰ ਰਸਤੇ 'ਚ ਮਿਲਿਆ, ਨਾ ਮੈਨੂੰ ਦੱਸਿਆ ਨਾ ਮੈਨੂੰ ਕੁਛ। ਉੱਥੇ ਮੈਂ ਵੇਖਿਆ, ਮੈਂ ਸਿਲੰਡਰਾਂ ਦਾ ਕੰਮ ਕਰਨ ਡਿਆ ਤੇ ਉੱਥੇ ਪਹੁੰਚੀ ਹੋਈ ਤੇ ਮੈਂ ਪੁੱਛਿਆ ਇੱਥੇ ਕੀ ਕਰਨ ਦੀ? ਕਹਿੰਦੀ ਮੈਂ ਇੱਥੇ ਕਿਰਾਏ ਦਾ ਕਮਰਾ ਲੈਣਾ ਮੇਰੀ ਭੈਣ ਨੇ, ਉਹਨੂੰ ਮੈਂ ਪੁੱਛਣ ਆਈ ਆ ਕਿਸੇ ਨਾਲ। ਮੈਂ ਕਿਹਾ ਚੱਲ ਘਰ ਫਿਰ। ਮੁੰਡੇ ਦੀ ਦਵਾਈ ਲਿਆਉਣੀ ਸੀ, ਮੈਨੂੰ ਕਹਿੰਦੀ ਕਿ ਦਵਾਈ ਲਿਆਉਣੀ। ਮੈਂ ਕਿਹਾ ਮੈਂ ਅੱਜ ਛੁੱਟੀ ਲੈ ਕੇ ਤੇ ਕੱਲ੍ਹ ਮੇਰੀ ਛੁੱਟੀ ਆ ਤੇ ਕੱਲ੍ਹ ਆਪਾਂ ਦਵਾਈ ਲੈਣ ਚੱਲ ਜਾਂਗੇ ਅੱਜ। ਤੇ ਇੰਨੀ ਗੱਲ ਤੋਂ ਹੀ ਉਹਦੀ ਮਾਂ ਨੇ ਆ ਕੇ ਘਰ ਕਲੇਸ਼ ਪਾਤਾ, ਮੇਰੀ ਸੱਸ ਨੇ, ਤੇ ਨਾਲ ਮੇਰੀ ਸਾਲੀ ਜਿਹੜੀ ਉਹਨੇ ਆ ਕੇ ਘਰ ਕਲੇਸ਼ ਪਾਤਾ ਕਿ ਤੁਹਾਡੀ ਕੁੜੀ ਨੂੰ ਮਾਰਦਾ ਕੁੱਟਦਾ ਵਾ। ਇੰਨੀ ਗੱਲ ਕੋਈ ਗੱਲਬਾਤ ਹੋਈ ਨਹੀਂ ਸੀ। ਇੰਨੀ ਦੇਰ 'ਚ ਉਹਦੇ ਮਾਮੇ ਆ ਗਏ, ਮਾਮੇ ਆ ਗਏ ਤੇ ਭਰਾ ਆ ਗਏ, ਉਹਨਾਂ ਨੇ ਆ ਕੇ ਬਾਹਰ ਮੰਮੀ ਨੂੰ ਕੁੱਟਣ ਡੈ ਪਏ, ਮੇਰੇ ਦਾਤਰ ਮਾਰਿਆ ਸਿਰ 'ਚ ਤੇ ਨਾਲ ਡਾਂਗਾ ਡੂੰਗਾ ਫੜੀਆਂ ਸੀ ਉਹ ਮਾਰੀਆਂ।
ਕਿੰਨੇ ਕੁ ਬੰਦੇ ਆਏ ਸੀ ਟੋਟਲ?
ਉਹ ਹੈਗੇ 10 ਕੁ ਜਾਣੇ ਹੈਗੇ ਸੀ, ਚਾਰ ਪੰਜ ਜਣੇ ਉਹ ਨਾਲ ਜਨਾਨੀਆਂ ਸੀ, ਇੱਕ ਨਾਨੀ ਸੀ ਉਹਦੀ ਰਾਣੋ ਜਿਹੜੀ, ਉਹ ਆ ਗਈ ਸੀ, ਉਹਨੇ ਆ ਕੇ ਘੜੀਸਿਆ, ਮੰਮੀ ਨੂੰ ਕੁੱਟਿਆ ਤੇ ਹੱਥੀਂ ਪਏ।
ਵਿਆਹ ਨੂੰ ਤੁਹਾਡੇ ਕਿੰਨੀ ਦੇਰ ਹੋ ਗਈ? ਅੱਗੇ ਵੀ ਕੋਈ ਝਗੜਾ ਵਗੈਰਾ ਹੈ ਜਾਂ ਹੁਣ?
ਝਗੜਾ ਅੱਗੇ ਵੀ ਮਾੜਾ ਮੋਟਾ ਘਰ 'ਚ ਹੁੰਦਾ ਸੀ, ਦੋਵਾਂ ਜੀਆਂ ਦਾ ਹੁੰਦਾ ਸੀ। ਕੋਈ ਕਦੀ ਮੰਮੀ ਤੱਕ ਨਹੀਂ ਨੌਬਤ ਆਈ ਸੀ, ਅੱਜ ਉਹਨੇ ਮੰਮੀ ਨੂੰ ਵੀ ਕੁੱਟਿਆ, ਬਾਹਰ ਘੜੀਸਿਆ ਤੇ ਨਾਲ ਉਹਦੀ ਭੈਣਾਂ ਨੇ ਕੁੱਟਿਆ।
ਸਮਝਦੇ ਨਾਲ ਮਤਲਬ ਪੂਰੀ ਗੁੰਡਾਗਰਦੀ ਕੀਤੀ ਗਈ ਹੈ।
ਪੂਰਾ ਗੁੰਡਾਗਰਦੀ ਕੀਤੀ ਜੀ ਉਹਨਾਂ ਨੇ।
ਇਸ ਬਾਰੇ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ, ਪੁਲਿਸ ਅਧਿਕਾਰੀ ਨੂੰ ਦੱਸ ਦਿੱਤਾ ਗਿਆ ਜੀ? ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਹਾਂਜੀ, ਦੱਸ ਦਿੱਤਾ ਜੀ। ਮੰਗ ਇਹੀ ਕਰਦੇ ਜੀ, ਸਾਡੀ ਸੁਣੀ ਜਾਵੇ ਬਸ।
ਜਦੋਂ ਘਰ ਹੋਏ ਤੁਹਾਡੇ 'ਚ ਕੌਣ ਕੌਣ ਘਰ ਹੈਗਾ ਸੀ?
ਘਰ ਮੈਂ ਸੀ ਤੇ ਮੇਰੀ ਮੰਮੀ ਸੀ ਘਰ ਤੇ ਇੱਕ ਮੇਰੀ ਛੋਟੀ ਭਰਜਾਈ ਆ, ਮੇਰੇ ਭਰਾ ਦੀ ਵਹੁਟੀ ਛੋਟੀ।
ਸੱਟਾਂ ਵਗੈਰਾ ਲੱਗੀਆਂ?
ਹਾਂਜੀ, ਉਹ ਮੇਰਾ ਭਰਾ ਵਾ ਵੱਡਾ, ਉਹਦੇ ਲੱਗੀਆਂ, ਉਹਦੇ ਵੀ ਸਿਰ 'ਚ ਇੱਟ ਵੱਜੀ ਆ ਤੇ ਦਾਤਰ ਮਾਰਿਆ ਉਹਦੇ ਸਿਰ 'ਚ।
ਹਮਲਾ ਕੀਤਾ ਗਿਆ?
ਉਹ 10-12 ਜਾਣੇ ਹੈਗੇ ਸੀ, ਮਤਲਬ 5-6 ਜਾਣੇ ਬੰਦੇ ਸੀ, ਨਾਲ ਜਨਾਨੀਆਂ ਸੀ, ਉਹ ਸਾਰਿਆਂ ਨੇ ਆ ਕੇ ਕੀਤਾ ਜੀ।
ਸਾਰੇ ਦੋਨਾਂ ਜੀਆਂ ਦਾ।
ਝਗੜਾ ਕੋਈ ਨਹੀਂ, ਦੋਵਾਂ ਜੀਆਂ ਤੋਂ ਝਗੜਾ ਹੋਇਆ ਜੀ।
ਮਤਲਬ ਤੁਹਾਡਾ ਆਪਣਾ ਪਰਿਵਾਰ ਦਾ ਹੈਗਾ ਸੀ ਮੈਟਰ, ਤੁਹਾਡਾ ਤੇ ਵਾਈਫ ਦਾ ਮੈਟਰ, ਹਸਬੈਂਡ ਵਾਈਫ ਦਾ ਸੀ, ਤੇ ਉਹਨਾਂ
ਆਪਣਾ ਪਰਿਵਾਰ ਦੋਵਾਂ, ਮੇਰੀ ਹਸਬੈਂਡ ਵਾਈਫ ਦਾ ਸੀ। ਇੰਨੇ 'ਚ ਹੀ ਆ ਕੇ ਉਹਨਾਂ ਨੇ ਖੁੰਦਕ ਕੱਢੀ ਕਿ ਤੁਹਾਡੀ ਕੁੜੀ ਲਵ ਮੈਰਿਜ ਕਰਾ ਕੇ ਭਜਾ ਕੇ ਖੜੀ ਸੀ ਤੇ ਆਪਾਂ ਤੈਨੂੰ ਤਦ ਕੁੱਟਿਆ ਵਾ। ਉਹਨਾਂ ਨੇ ਮਾਰ ਕੇ ਬਾਅਦ ਚੋਂ ਇਹ ਕਿਹਾ ਤਾਂ ਆਪਾਂ ਖੁੰਦਕ ਕੱਢੀ ਹੈ।
ਇਹ ਕਿ
ਮਾਮੇ ਦੇ ਨੇ ਕਿਹਾ।
ਨੇ ਇੱਕ ਦਰਖਾਸਤ ਦਿੱਤੀ ਹੈ ਵੀ ਮੇਰੇ ਮੁੰਡੇ ਨਾਲ ਕੁੱਟਮਾਰ ਹੋਈ ਹੈ। ਉਹ ਮੁੰਡੇ ਦੇ ਸੱਟ ਲੱਗੀ, ਉਹ ਡਾਕਟਰ ਕੱਢ ਕੇ ਦੇਤਾ। ਜੋ ਵੀ ਤਫਤੀਸ਼ ਦੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।